ਵਾਲਾਂ ਵਿੱਚ ਸਿੱਕਰੀ ਯਾਨੀ ਕਿ dandruff ਪਰੇਸ਼ਾਨ ਕਰ ਰਹੀ ਹੈ। home remedies ਤੇ ਕਈ ਤਰ੍ਹਾਂ ਦੇ ਟ੍ਰੀਟਮੈਂਟਸ ਲੈਣ ਤੋਂ ਬਾਅਦ ਵੀ ਕੋਈ ਖਾਸ ਫਰਕ ਨਹੀਂ ਪੈ ਰਿਹਾ, ਤਾਂ ਤੁਹਾਨੂੰ ਜ਼ਰੂਰਤ ਹੈ ਨੈਚੁਰਲ ਹਰਬਲ ਆਯੁਰਵੈਦਿਕ ਟ੍ਰੀਟਮੈਂਟ ਦੀ, ਜੋ ਕਿ ਪਰਮਾਨੈਂਟਲੀ ਤੁਹਾਡੇ ਸਕੈਲਪ ਨੂੰ ਸਾਫ਼ ਕਰ ਦਿੰਦਾ ਹੈ। dandruff ਦੇ ਮੇਜਰ ਕਾਰਨ ਨੇ ਐਨਵਾਇਰਮੈਂਟ ਦੇ ਵਿੱਚ ਹਿਊਮਿਡਿਟੀ ਦਾ ਜ਼ਿਆਦਾ ਹੋਣਾ, ਮੌਸਮ ਦਾ ਬਦਲਣਾ, ਇਮੋਸ਼ਨਲੀ ਅਪਸੈਟ ਰਹਿਣਾ ਜਾਂ ਫਿਰ ਸਟ੍ਰੈਸਫੁਲ ਹੋਣਾ, ਲੈਕ ਆਫ ਪ੍ਰੋਪਰ ਹਾਈਜੀਨ, ਇਸ ਤੋਂ ਇਲਾਵਾ ਕੈਮੀਕਲ ਵਾਲੇ ਹੇਅਰ ਸਪਰੇ, ਹੇਅਰ ਜੈਲ ਜਾਂ ਫਿਰ ਕੈਮੀਕਲ ਵਾਲੇ ਸ਼ੈਂਪੂਸ। ਆਯੁਰਵੇਦ ਦੇ ਵਿੱਚ dandruff ਨੂੰ ਦਾਰੁਣਕ ਕਿਹਾ ਜਾਂਦਾ ਹੈ, ਜਿਸ ਦੇ ਵਿੱਚ ਵਾਤ ਦੋਸ਼ ਦੇ ਪਾਰਟਿਕੂਲਰਲੀ ਰੁੱਖੇ ਗੁਣ ਦਾ ਵਾਧਾ ਹੋ ਜਾਂਦਾ ਹੈ ਤੇ ਰਸ ਧਾਤੂ ਘਟਣ ਲੱਗਦੀ ਹੈ, ਜਿਸ ਕਰਕੇ dandruff ਬਾਰ-ਬਾਰ ਬਣਦੀ ਰਹਿੰਦੀ ਹੈ। ਇਸ ਦੇ ਲਈ ਆਪਣੇ ਖਾਣ ਪੀਣ ਦੇ ਵਿੱਚ ਕੁਝ ਬਦਲਾਵ ਕਰੋ, ਜਿਸ ਤਰ੍ਹਾਂ ਕਿ ਬਹੁਤ ਓਵਰ ਰੁੱਖਾ ਸੁੱਖਾ ਭੋਜਨ ਨਾ ਕਰੋ। ਡਾਈਟ ਦੇ ਵਿੱਚ ਮਿਲਕ ਨੂੰ ਵੀ ਅਵੋਇਡ ਕਰੋ। ਕਦੇ ਵੀ ਗਰਮ ਪਾਣੀ ਦੇ ਨਾਲ ਸਿਰ ਨਹੀਂ ਧੋਣਾ ਤੇ ਨਾਲ-ਨਾਲ ਜ਼ਿਆਦਾ ਤੇਜ਼ ਗਰਮ ਪਾਣੀ ਵੀ ਨਹੀਂ ਪੀਣਾ। ਇਸ ਤੋਂ ਇਲਾਵਾ ਐਕਸਟਰਨਲ ਯੂਜ਼ ਦੇ ਲਈ ਤ੍ਰਿਫਲਾ ਪਾਊਡਰ ਨੂੰ ਲਓ ਤੇ ਉਸ ਨੂੰ ਆਪਣੇ ਸਕੈਲਪ ਦੇ ਵਿੱਚ ਹਲਕਾ ਹਲਕਾ ਮਸਾਜ ਕਰੋ। ਤੇ ਨਾਰਮਲੀ ਦੇਖਿਆ ਗਿਆ ਹੈ ਕਿ ਅਗਰ dandruff ਹੋਏ ਤਾਂ ਆਇਲਿੰਗ ਕਰਨ ਲਈ ਮਨਾ ਕੀਤਾ ਜਾਂਦਾ ਹੈ, ਪਰ ਐਜ਼ ਪਰ ਆਯੁਰਵੇਦਾ ਤੁਸੀਂ ਅਗਰ ਮੈਡੀਕੇਟਿਡ ਆਇਲ ਦੇ ਨਾਲ ਮਸਾਜ ਕਰਦੇ ਹੋ ਤਾਂ ਤੁਹਾਨੂੰ dandruff ਨੂੰ ਘਟਾਉਣ ਦੇ ਵਿੱਚ ਮਦਦ ਮਿਲੇਗੀ, ਜਿਸ ਵਿੱਚ ਦੂਰਵਾ ਦੀ ਜਾਂ ਫਿਰ ਏਲਾ ਦੀ ਕੇਰਾ ਤੇਲ ਯੂਜ਼ ਕਰ ਸਕਦੇ ਹੋ। ਪਾਰਟਿਕੂਲਰਲੀ ਇੰਸਟਰਕਸ਼ਨ ਹੈ ਕਿ ਕੈਮੀਕਲ ਵਾਲੇ ਜਾਂ ਸੋ ਕਾਲਡ ਆਯੁਰਵੈਦਿਕ ਤੇਲ ਨਾ ਯੂਜ਼ ਕਰੋ ਤੇ ਤੇਲ ਲਗਾਉਣ ਤੋਂ 2 ਘੰਟੇ ਬਾਅਦ ਆਪਣਾ ਹੈੱਡ ਵਾਸ਼ ਕਰ ਸਕਦੇ ਹੋ। ਆਪਣੇ ਹੈੱਡ ਵਾਸ਼ ਦੇ ਲਈ ਮੈਡੀਕੇਟਿਡ ਆਯੁਰਵੈਦਿਕ ਸ਼ੈਂਪੂ ਯੂਜ਼ ਕਰੋ ਐਂਡ ਆਪਣੇ ਪਿੱਲੋ ਕਵਰਸ ਨੂੰ ਜ਼ਰੂਰ ਰੈਗੂਲਰਲੀ ਚੇਂਜ ਕਰਦੇ ਰਹੋ। ਤੇ ਜੇਕਰ ਤੁਹਾਨੂੰ ਸਟ੍ਰੈਸ ਰਹਿੰਦੀ ਹੈ ਤਾਂ ਉਸ ਨੂੰ ਜ਼ਰੂਰ ਅਵੋਇਡ ਕਰਨ ਦੀ ਕੋਸ਼ਿਸ਼ ਕਰੋ। ਅਗਰ ਬਹੁਤ ਜ਼ਿਆਦਾ dandruff ਦੀ ਪ੍ਰੋਬਲਮ ਹੈ ਤਾਂ ਤੁਸੀਂ ਆਯੁਰਵੈਦਿਕ ਟ੍ਰੀਟਮੈਂਟ ਵੀ ਲੈ ਸਕਦੇ ਹੋ। ਤੇ ਮੈਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸੋ ਕਿ ਤੁਹਾਨੂੰ ਪਹਿਲਾਂ ਪਤਾ ਸੀ ਕਿ dandruff ਹੋਣ ਦਾ ਇੱਕ ਰੀਜ਼ਨ ਸਟ੍ਰੈਸਫੁਲ ਲਾਈਫਸਟਾਈਲ ਵੀ ਹੋ ਸਕਦਾ ਹੈ। ਆਯੁਰਵੇਦ ਤੇ ਹੋਰ ਇਸ ਤਰ੍ਹਾਂ ਦੀ ਜਾਣਕਾਰੀ ਲਈ ਸਾਨੂੰ ਜ਼ਰੂਰ ਫੋਲੋ ਕਰੋ ਤੇ ਜੇਕਰ ਤੁਸੀਂ ਆਪਣੀ ਕਿਸੇ ਵੀ ਪੁਰਾਣੀ ਪ੍ਰੋਬਲਮ ਲਈ ਆਯੁਰਵੈਦਿਕ ਮੈਡੀਸਨ ਵੀ ਮੰਗਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਉੱਪਰ ਦਿੱਤੇ ਨੰਬਰ ਤੇ ਸੰਪਰਕ ਵੀ ਕਰ ਸਕਦੇ ਹੋ।